ਇਹ ਚੀਜ਼ਾਂ ਨੂੰ ਮੰਨ ਲਓ ਡਾਇਰੈਕਟ ਹੀ ਲੋਕ ਆ ਕੇ ਆਪਣੇ ਆਪਣੇ ਵੱਖ-ਵੱਖ ਮਾਧਿਅਮ ਦੇ ਰਾਹੀਂ ਬੋਲਦੇ ਨੇ ਅਤੇ ਸਮੇਂ ਦੇ ਨਾਲ ਨਾਲ ਉਹ ਲੋਕਾਂ ਦਾ ਵੀ ਜਵਾਬ ਜਿਹੜਾ ਹੈਗਾ ਕਾਨੂੰਨੀ ਲੀਗਲ ਸੈੱਲ ਦੇ ਰਾਹੀਂ ਦਿੱਤਾ ਜਾਏਗਾ। ਅਕਸਰ ਜਿਹੜੇ ਕਾਲ 'ਤੇ ਵੀ ਆਈਆਂ ਨੇ, ਉਸ ਤੋਂ ਬਿਨਾਂ ਜਿਹੜੇ ਡਾਇਰੈਕਟ ਨਹੀਂ ਇਨਡਾਇਰੈਕਟਸ ਜਿਹੜੇ ਹੈਗੀਆਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਧਮਕੀਆਂ ਜਾਂ ਡਰਾਉਣਾ ਜਾਂ ਵੱਖ-ਵੱਖ ਢੰਗਾਂ ਦੇ ਨਾਲ ਉਲਝਾਉਣਾ, ਇਹ ਕੀਤਾ ਗਿਆ ਪ੍ਰੋਪੋਗੰਡਾ। ਹਰ ਬੰਦਾ ਆਪਣੇ ਲੈਵਲ 'ਤੇ ਲੱਗੇ ਵੇ ਨੇ ਕਰਨ, ਪਰ ਗੁਰੂ ਸਾਹਿਬ ਦੀ ਕਿਰਪਾ ਆਪਾਂ ਚੜ੍ਹਦੀ ਕਲਾ ਵਿੱਚ ਆ ਅਤੇ ਲੰਗਰ ਦੀਆਂ ਤਿਆਰੀਆਂ ਪੂਰੀਆਂ ਚੜ੍ਹਦੀ ਕਲਾ ਨਾਲ ਹੋਈਆਂ ਨੇ।
ਤੁਸੀਂ ayodheya ਤੁਸੀਂ ਵੀ ਬਾਬਾ ਜੀ ਦੇ ਨਾਲ ਜਾ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ, ਲੰਗਰ ਦੀ ਸੇਵਾ ਦੇ ਵਿੱਚ ਜ਼ਰੂਰ ਜਾਵਾਂਗੇ ਜੀ।
ਕਿਸੇ ਜਥੇ ਦਾ ਕਿਸੇ ਦਾ ਫੋਨ ਆਇਆ, ਕਿਸੇ ਨੇ ਕੋਈ ਕਿਹਾ ਹੋਵੇ ਤੁਸੀਂ ਕਿਹੜੇ ਚੱਕਰਾਂ 'ਚ ਪਏ?
ਦੇਖੋ, ਵੱਖ-ਵੱਖ ਚੈਨਲਾਂ 'ਤੇ ਮਾਧਿਅਮ ਦੇ ਰਾਹੀਂ ਲੋਕਾਂ ਨੇ ਸਾਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਆ। ਉਹ ਸਾਰੀਆਂ ਚੀਜ਼ਾਂ ਔਨਲਾਈਨ ਨੈੱਟ 'ਤੇ ਪਈਆਂ ਨੇ ਕਿ ਉਹ ਕੌਣ ਲੋਕ ਨੇ ਜਿਹੜੇ ਸਾਨੂੰ ਡਰਾਉਣਾ ਚਾਹੁੰਦੇ ਨੇ, ਸਮਝਾਉਣਾ ਚਾਹੁੰਦੇ ਨੇ।
ਕਿ ਚਲੋ ਬਹੁਤ ਕੁਝ ਹੁੰਦਾ, ਸ਼ਰਦਾਈਆਂ ਜਿਹੜੀਆਂ ਤੁਹਾਡੇ ਨਾਲ ਹੀ ਹੁੰਦੀਆਂ ਜਿੱਥੇ ਤੁਸੀਂ ਜਾਂਦੇ ਹੋ, ਜਿਹਨੂੰ ਘੋਟਾ ਵੀ ਕਹਿ ਦਿੰਦੇ, ਉਹ ਵੀ ਉੱਥੇ ਨਾਲ ਚੱਲਦਾ, ਤਾਂ ਉੱਥੇ ਫਿਰ ਇਹ ਚੀਜ਼ਾਂ ਸੰਭਵ ਹੋਣਗੀਆਂ?
ਬਿਲਕੁਲ ਜੀ, ਸ਼ਰਦਾਈ ਦਾ ਲੰਗਰ ਨਾਲ ਸੰਭਵ ਹੋਏਗਾ, ਭਾਵੇਂ ਕੁਛ ਟਾਈਮ ਵਾਸਤੇ ਹੋਵੇ। ਬਾਕੀ ਮਹਾਂਪੁਰਖਾਂ ਨੇ ਲੰਗਰ ਲਾਉਣਾ, ਇਹਨਾਂ ਦੀਆਂ ਤਾਂ ਬਹੁਤ ਘਾਲ ਸੇਵਾ ਬਹੁਤ ਵੱਡੀ ਹੈ। ਆਪਾਂ ਤਾਂ ਥੋੜ੍ਹੇ ਸਮੇਂ ਵਾਸਤੇ ਜਾਵਾਂਗੇ ਦਰਸ਼ਨ ਕਰਨ ਵਾਸਤੇ ਰਾਮ ਭਗਵਾਨ ਜੀ ਦੇ, ਉੱਥੇ ਜ਼ਰੂਰ ਜਾਵਾਂਗੇ।
ਲੋਕ ਕਈ ਚੈਨਲਾਂ ਤੇ ਅਸੀਂ ਦੇਖਿਆ, ਕਈ ਕਹਿੰਦੇ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਨੇ ਬਾਬੇ ਫਕੀਰ ਦੇ, ਤੁਸੀਂ ਉਹਨਾਂ ਦੇ ਵੰਸ਼ਜ ਹੈਗੇ ਹੋ, ਅੱਠਵੀਂ ਪੀੜ੍ਹੀ ਬਹੁਤ ਇੱਕ ਅਸੀਂ ਕਹਿ ਦਈਏ ਵੀ ਲਗਭਗ 500-600 ਸਾਲ ਦੀ ਅਸੀਂ ਗੱਲ ਕਰੀਏ।
ਨਹੀਂ ਜੀ, ਹੁਣ ਅਸੀਂ ਕਹੀਏ ਜੀ ਅਸੀਂ ਪੀੜ੍ਹੀ ਦਰ ਪੀੜ੍ਹੀ nihang singh ਆ, ਤਾਂ ਉਸ ਦੇ ਬਾਰੇ ਵੀ ਤੁਸੀਂ ਕੰਟਰੋਵਰਸੀ ਕਰੋਗੇ। ਤੁਹਾਨੂੰ ਕਿਸੇ ਲਿਖ ਕੇ ਦਈਏ? ਅਸੀਂ ਕਿਸੇ ਦੇ ਕੋਈ ਜਾਮਣ ਥੋੜ੍ਹੀ ਆ, ਕਿਸੇ ਤੋਂ ਅਸੀਂ ਪਰਮਿਸ਼ਨ ਥੋੜ੍ਹੀ ਲੈਣੀ ਹੈ, ਕਿਸੇ ਨੂੰ ਲਿਖ ਕੇ ਦਈਏ ਕਿ ਮੈਂ ਬਾਬੇ ਅਮੀਰ ਸਿੰਘ ਦਾ ਲੜਕਾ ਵਾਂ, ਮੈਂ ਬਾਬਾ ਭਗਵਾਨ ਸਿੰਘ ਦਾ ਪੋਤਾ ਵਾਂ। ਉਹ ਤਾਂ ਜੋ ਮੇਰਾ ਅੰਸ਼ ਵੰਸ਼ ਹੈ ਉਹੀ ਰਹਿਣਾ, ਉਹਨੂੰ ਕੌਣ ਬਦਲ ਸਕਦਾ?
ਅੱਲਾ ਬਾਬਾ ਜੀ ਤੁਹਾਡੇ ਪਾਈਆਂ ਹੋਈਆਂ ਨੇ, ਇਹਨਾਂ ਦਾ ਕੋਈ ਵੱਖਰਾ ਸੰਦੇਸ਼ ਵੀ ਹੈਗਾ ਹੈ? ਤੁਸੀਂ ਜਾਂ ਇੱਕ ਧਰਮਾਂ ਨੂੰ ਲੈ ਕੇ ਤੁਸੀਂ ਪਾਈਆਂ ਹੋਈਆਂ ਨੇ, ਮਤਲਬ ਅਸੀਂ ਅਲੱਗ-ਅਲੱਗ ਤੁਹਾਡੇ ਗੱਲ ਦੇ ਵਿੱਚ ਕੁਝ ਅਸੀਂ ਜਾਣਨਾ ਚਾਹਾਂਗੇ ਇਹਨਾਂ ਬਾਰੇ।
ਦੇਖੋ, ਮਾਲਾ ਜਿਹੜੀ ਹੈ ਇਹ ਸਾਲੀਗ੍ਰਾਮ ਜੀ ਦੀ ਮਾਲਾ। ਸਾਲੀਗ੍ਰਾਮ ਇੱਕ ਪਵਿੱਤਰ ਪੱਥਰ ਕਹਿ ਸਕਦੇ ਹਾਂ ਤੁਸੀਂ ਉਹਨੂੰ, ਇੱਕ ਰੂਪ ਕਹਿ ਸਕਦੇ ਹੋ ਜੋ ਬਹੁਤ ਅਦਭੁਤ ਮੰਨਿਆ ਜਾਂਦਾ। ਸੋ ਇਹ ਇਹਨਾਂ ਦੀ ਆਪਣੀ ਖੇਡ ਹੈ, ਠੀਕ ਹੈ। ਅਗਰ ਕੋਈ ਕਿਸੇ ਧਰਮ ਦੇ ਵਿੱਚ ਕੋਈ ਚੰਗੀ ਚੀਜ਼ ਤੁਹਾਨੂੰ ਲੱਗਦੀ ਆ, ਅਗਰ ਤੁਸੀਂ ਕਿਸੇ ਦੀ ਪਿਆਰ ਨਾਲ ਪਹਿਨੀ ਆ ਤਾਂ ਉਹ ਚੰਗੀ ਗੱਲ ਹੈ।
ਸਾਡੇ ਨਾਲ ਹਰਜੀਤ ਸਿੰਘ ਰਸੂਲਪੁਰ ਹੈਗੇ ਤੇ ਨਾਲ ਉਹਨਾਂ ਦਾ ਪੂਰਾ ਜਥਾ ਆ ਗਿਆ। ਇੱਕ ਵਾਰ ਅਸੀਂ ਕੈਮਰਾ ਪਰਸਨ ਕਹਾਂਗੇ ਪੂਰੀ ਤਸਵੀਰ ਸਾਡੇ ਦਿਖਾਈ ਜਾਣ। ਇੱਥੇ ਪੂਰਾ ਜਥਾ ਪਹੁੰਚਿਆ ਹੈ, ਘੋੜੇ ਹੈਗੇ ਨੇ ਜੋ ਦਲਾਂ ਦੇ ਨਾਲ ਹਮੇਸ਼ਾ ਰਹਿੰਦੇ ਨੇ, ਗੁਰੂ ਦੀ ਫੌਜ ਹੈਗੀ ਹੈ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਤੁਹਾਡਾ ਜੋ ਭਾਵ ਕਹਿਣ ਦਾ ਉਹਦਾ ਇੱਕ ਮੈਸੇਜ ਇਹ ਹੈ ਕਿ ਜੋ ਪਰਮਾਤਮਾ ਗੁਰੂ ਨਾਨਕ ਸਾਹਿਬ ਦਾ ਜੋ ਉਪਦੇਸ਼ ਹੈ ਕਿ ਸਾਰੀ ਜੋ ਮਾਨਵਤਾ ਹੈ ਜੋ ਉਹਨੂੰ ਪਰਮਾਤਮਾ ਨੇ ਪੈਦਾ ਕੀਤਾ, ਉਹਨੂੰ ਇੱਕ ਹੀ ਤਰ੍ਹਾਂ ਹੀ ਆਪਾਂ ਸਾਰੇ ਦੇਖੀਏ, ਇੱਕ ਤਰ੍ਹਾਂ ਹੀ ਅਟੈਂਡ ਕਰੀਏ।
ਬਿਲਕੁਲ, ਕਾਫੀ ਚਰਚਾ 'ਚ ਤੁਸੀਂ ਪਿਛਲੇ ਦਿਨਾਂ ਤੋਂ, ਕਿਉਂਕਿ ਲੰਗਰ ਦੇ ਨਾਂ 'ਤੇ ਅਸੀਂ ਕਹਿ ਦਈਏ ਹੋਰ ਵੀ ਬੜੀਆਂ ਕੰਟਰੋਵਰਸੀ ਗੱਲਾਂ ਤੁਹਾਡੇ ਖਿਲਾਫ ਉਛਲੀਆਂ, ਚਲੋ ਅਸੀਂ ਉਹਨਾਂ 'ਤੇ ਅੱਜ ਗੱਲਬਾਤ ਨਹੀਂ ਕਰਾਂਗੇ। ਪੂਰਾ ਦਲ ਪਹੁੰਚਿਆ ਤੇ ਹੁਣ ਜਿਹੜੀ ਲੰਗਰ ਦੇ ਲਈ ਜੋ ਇੰਤਜ਼ਾਮ ਹੈਗੇ ਨੇ ਪੂਰੇ ਹੋ ਚੁੱਕੇ ਨੇ?
ਬਿਲਕੁਲ, ਜੋ ਦਲ ਪੰਥ ਜਿਹੜਾ ਹੈਗਾ ਇੱਕ ਸਾਲਾਨਾ ਪੜਾਅ ਹੁੰਦਾ, ਸਤਿਗੁਰੂ ਤਰਸ ਖਾਂਦੇ ਨੇ, ਗੁਰੂ ਕੀਆਂ ਲਾਡਲੀਆਂ ਫੌਜਾਂ ਦਾ ਉਤਾਰਾ ਘਰ ਹੁੰਦਾ। ਸੋ ਇਹ ਇੱਕ ਸਾਲਾਨਾ ਇਹਨਾਂ ਦਾ ਜਿਹੜਾ ਸਾਡਾ ਇੱਥੇ chandighar ਦੇ ਵਿਖੇ ਜਿਹੜਾ ਪੜਾਅ ਹੈ, ਦਲਾਂ ਦਾ ਆਉਣਾ ਇੱਕ ਸਾਡੇ ਵਾਸਤੇ ਬਹੁਤ ਹੀ ਭਾਗਾਂ ਵਾਲਾ ਸਮਾਂ ਹੁੰਦਾ ਕਿ ਜੋ ਇਹਨਾਂ ਦੇ ਸਾਨੂੰ ਚਰਨ ਪਰਸਣ ਨੂੰ ਜਾਂ ਸੇਵਾ ਕਰਨ ਦਾ ਮੌਕਾ ਮਿਲਦਾ ਅਤੇ ਬੇਅੰਤ ਮਹਾਰਾਜ ਦੇ ਖੁਸ਼ੀ ਮਿਲਦੇ ਨੇ ਜਦੋਂ ਗੁਰੂ ਦੇ ਲਾਲ, ਗੁਰੂ ਦੀਆਂ ਲਾਡਲੀਆਂ ਫੌਜਾਂ ਘਰ ਆਉਂਦੀਆਂ ਨੇ, ਤਾਂ ਫਿਰ ਅਜਿਹੇ ਕਾਰਜਾਂ ਦਾ ਜਿਹੜਾ ਜਾਣਾ ਤਾਂ ਹੀ ਸਾਡਾ ਸਬੱਬ ਬਣਦਾ।
ਬਾਬਾ ਜੀ, ਵੈਸੇ ਲੰਗਰ 'ਚ ਕਹਿੰਦੇ ਬਰਕਤ ਹੁੰਦੀ, ਜਦੋਂ ਲੰਗਰ ਸ਼ੁਰੂ ਹੋ ਜਾਂਦਾ ਤਾਂ ਲੰਗਰ 'ਚ ਕਹਿੰਦੇ ਨੇ ਬਰਕਤ ਹੀ ਹੁੰਦੀ ਜਾਂਦੀ, ਲੰਗਰ ਕਦੇ ਖਤਮ ਨਹੀਂ ਹੁੰਦੇ, ਇਹ ਵੱਧਦੇ ਨੇ। ayodheya ਦੇ ਵਿੱਚ ਬੜੀ ਵੱਡੀ ਗਿਣਤੀ ਅਸੀਂ ਸੋਚ ਸਕਦੇ ਹਾਂ ਕਿ ਉੱਥੇ ਜਿਹੜੀ ਇਕੱਠ ਹੋਏਗਾ, ਤੇ ਉੱਥੇ ਜਿਹੜਾ ਲੰਗਰ ਤੁਸੀਂ ਕਿੰਨੇ ਦਿਨਾਂ ਦਾ ਸੋਚਿਆ ਤੇ ਉੱਥੇ ਓਨੇ ਦਿਨਾਂ ਦੇ ਲਈ ਲੰਗਰ ਪੂਰਾ ਕਰਨਾ ਕਿੰਨਾ ਕੁ ਵੱਡਾ ਆਪਣੇ ਆਪ 'ਚ ਅਸੀਂ ਕਹਿ ਸਕਦੇ ਹਾਂ ਇੱਕ ਟਾਰਗੇਟ ਹੈਗਾ?
ਅਗਰ ਤੁਸੀਂ ਦੇਖੀਏ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਗੁਰੂ ਕੀ ਜੋ ਫੌਜ ਹੈ, ਜਦੋਂ ਇੱਕ ਹੈ ਤਾਂ ਉਹਨੂੰ ਅਸੀਂ 1.25 ਲੱਖ ਆਖਦੇ ਹਾਂ। ਸੋ ਉਹਦਾ ਕਾਰਨ ਕੀ ਹੈ? ਬਰਕਤਾਂ ਹੁੰਦੀਆਂ ਨੇ। ਜਿਹੇ ਜਿਹੀ ਤੁਸੀਂ ਭਾਵਨਾ ਨਾਲ ਲੈ ਕੇ ਚੱਲੋਗੇ ਤੁਹਾਨੂੰ ਉਹੇ ਜਿਹੀ ਪ੍ਰਤੱਖ ਰੂਪ 'ਚ ਪਰਮਾਤਮਾ ਤੁਹਾਨੂੰ ਮਿਲਦਾ। ਸੋ ਲੰਗਰ ਕਦੇ ਵੀ ਜਿੱਥੇ ਲੰਗਰ ਸ਼ਬਦ ਨਾਲ ਲੱਗ ਗਿਆ ਉਹਦੇ 'ਚ ਕਦੇ ਤੋਟ ਨਹੀਂ ਆਉਂਦੀ, ਉਹ ਕਿਉਂਕਿ ਗੁਰੂ ਦਾ ਹੁੰਦਾ। ਜਦੋਂ ਕਿਸੇ ਪਾਰਟੀਕੂਲਰ ਇਨਸਾਨ ਦਾ ਹੋਵੇ ਤਾਂ ਉਹਦੇ 'ਚ ਤੁਸੀਂ ਕਹਿ ਸਕਦੇ ਕਿ ਇਹ ਚੀਜ਼ ਘੱਟ ਗਈ। ਇਹ ਗੁਰੂ ਦੀ ਰਹਿਮਤ ਦੇ ਨਾਲ ਹੀ ਚੱਲਦੇ ਨੇ, ਗੁਰੂ ਆਪ ਹੀ ਕਰਵਾਉਂਦੇ ਨੇ।
ਬਿਲਕੁਲ, ਅੱਜ ਗੁਲਾਬ ਦਾ ਫੁੱਲ ਤੁਹਾਡੇ ਨਹੀਂ ਦਿਖ ਰਿਹਾ, ਤੁਸੀਂ ਹਮੇਸ਼ਾ ਨਾਲ ਰੱਖਦੇ ਹੋ।
ਉਹ ਬੱਚਾ ਸੀਗਾ ਘਰੇ, ਉਹਨੇ ਕੱਢ ਲਿਆ ਹੈਗਾ, ਅਦਰਵਾਈਜ਼ ਗੁਲਾਬ ਜਿਹੜਾ ਹੈਗਾ ਲੱਗਿਆ ਹੋਇਆ ਸੀਗਾ।
ਅੱਛਾ, ਤੁਹਾਡੇ ਨਾਲ ਵੀ ਗੱਲਾਂ ਬਾਤਾਂ ਕਰਾਂਗੇ, ਸਾਡੇ ਨਾਲ ਜਥੇਦਾਰ ਹੈਗੇ ਨੇ, ਉਹਨਾਂ ਦਾ ਵੀ ਇੱਕ ਜ਼ਰੂਰ ਸਾਡੇ ਚੈਨਲ ਤੇ ਦੱਸਿਆ ਜਾਵੇ।
ਜੀ, ਇਹ ਸਾਡੇ ਵੱਡੇ ਭਰਾ ਨੇ, ਠੀਕ ਹੈ, ਸਾਡੇ ਪਿਓ ਸਮਾਨ ਨੇ, ਜਿਨ੍ਹਾਂ ਨੇ ਸਾਨੂੰ ਇਸ, ਮੈਂ ਕਹਾਂਗਾ ਕਿ ਜਿਹੜਾ ਸਾਡੇ ਇੱਥੇ chandighar ਵਿੱਚ ਦਲਾਂ ਦੇ ਨਾਲ ਆਉਣਾ, ਦਲਾਂ ਦੇ ਨਾਲ ਵਿਚਰਨਾ, ਅਸੀਂ ਇਹਨਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਦੀ ਸੇਧ ਲੈ ਕੇ ਅੱਗੇ ਚੱਲਦੇ ਨੇ।
ਹੂੰ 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 ਹੂੰ
ਅਤੇ ਇਹ ਸਾਡੇ ਸਿੰਘ ਸਾਹਿਬ ਜਥੇਦਾਰ ਬਾਬਾ ਸੰਤੋਖ ਸਿੰਘ ਰਾਜਪੁਰਾ ਵਾਲੇ ਨੇ, ਸੋ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।
ਬਿਲਕੁਲ, ਅਸੀਂ ਅੱਜ ਸਾਰੇ ਜਿਹੜੇ ਇੱਥੇ ਜਥੇਦਾਰ ਪਹੁੰਚੇ ਨੇ, ਬਹੁਤ ਸੀਨੀਅਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ, ਜਦੋਂ ਅਸੀਂ ਲਾਡਲੀਆਂ ਫੌਜਾਂ ਦੇਖਦੇ ਹਾਂ, ਚਾਹੇ ਅਸੀਂ ਕਿਤੇ ਹੋਈਏ, ਵਿਦੇਸ਼ਾਂ 'ਚ ਹੋਈਏ, ਚਾਹੇ ਅਸੀਂ ਕਿਤੇ ਇਕੱਲੇ ਹੋਈਏ, ਤਾਂ ਜਦੋਂ ਅਸੀਂ ਫੌਜ ਦੇਖ ਲੈਂਦਾ ਫਿਰ ਬੰਦੇ 'ਚ ਹੌਸਲਾ ਆ ਜਾਂਦਾ ਕਿ ਸ਼ੁਕਰ ਹੈ ਆਪਦਾ ਬੰਦਾ ਦਿਖ ਗਿਆ।
ਵੇਖੋ ਜੀ, ਵਿਦੇਸ਼ ਦੇ ਵਿੱਚ ਵੀ ਗੁਰੂ ਖਾਲਸੇ ਨੇ ਜਾ ਕੇ ਝੰਡੇ ਗੱਡੇ।
ਜੀ।
ਕੈਨੇਡਾ ਵਰਗੀ ਧਰਤੀ ਦੇ ਉੱਤੇ ਜਾ ਕੇ ਦਲ ਪੰਥ ਦਾ ਸਿਰਜਣ ਕਰਨਾ, ਉੱਥੇ ਛਾਉਣੀਆਂ ਦਾ ਪ੍ਰਗਟ ਹੋਣਾ, ਇਹ ਵੀ ਇੱਕ ਦੁਨੀਆ ਤੋਂ ਅਲੱਗ ਹੈ। ਗੁਰੂ ਖਾਲਸਾ ਭਾਵੇਂ ਇੱਥੇ ਹੋਵੇ ਤੇ ਭਾਵੇਂ ਕੈਨੇਡਾ ਦੀ ਧਰਤੀ ਤੇ ਹੋਵੇ, ਲੰਗਰ ਲਾਉਣਾ ਹੀ ਗੁਰੂ ਦੇ ਵਿਰਸੇ 'ਚ ਆਇਆ ਹੈ। ਤੇ ਜੋ ਵਿਰਸੇ ਵਿੱਚ ਸਾਨੂੰ ਮਿਲਿਆ, ਲੰਗਰ ਲਾਉਣਾ, ਸ਼ਰਦਾਈਆਂ ਦੇ ਰਗੜੇ ਪਾਉਣੇ, ਬਾਹਰ ਹੋਰ ਅਨੇਕਾਂ ਸੇਵਾਵਾਂ ਕਰਨੀਆਂ, ਗੁਰਬਾਣੀ ਦਾ ਜਾ ਕੇ ਪ੍ਰਚਾਰ ਕਰਨਾ, ਪਸਾਰ ਕਰਨਾ, ਸੋ ਵਾਹਿਗੁਰੂ ਨੇ ਜੋ ਸਾਡੀ ਡਿਊਟੀ ਲਾਈ ਹੈ, ਇਹਨੂੰ ਬਾਖੂਬ ਸਤਿਗੁਰੂ ਆਪ ਹੀ ਨਿਭਾ ਰਹੇ ਨੇ ਆਪਣਾ ਹੱਥ ਰੱਖ ਕੇ।
ਬਿਲਕੁਲ, ਹੁਣ ਤੁਸੀਂ ayodheya, ਤੁਸੀਂ ਵੀ ਬਾਬਾ ਜੀ ਦੇ ਨਾਲ ਜਾ ਰਹੇ ਹੋ ਫਿਰ?
ਹਾਂਜੀ ਹਾਂਜੀ, ਬਿਲਕੁਲ, ਲੰਗਰ ਦੀ ਸੇਵਾ ਦੇ ਵਿੱਚ ਜ਼ਰੂਰ ਜਾਵਾਂਗੇ ਜੀ।
ਅਸੀਂ ਸਿੱਖ ਮਰਿਆਦਾ 'ਚ ਦੇਖੀਏ ਤਾਂ ਚਲੋ ਬਹੁਤ ਕੁਛ ਹੁੰਦਾ, ਸ਼ਰਦਾਈਆਂ ਜਿਹੜੀਆਂ ਤੁਹਾਡੇ ਨਾਲ ਹੀ ਹੁੰਦੀਆਂ ਜਿੱਥੇ ਤੁਸੀਂ ਜਾਂਦੇ ਹੋ, ਜਿਹਨੂੰ ਘੋਟਾ ਵੀ ਕਹਿ ਦਿੰਦੇ, ਉਹ ਵੀ ਉੱਥੇ ਨਾਲ ਚੱਲਦਾ, ਤਾਂ ਉੱਥੇ ਫਿਰ ਇਹ ਚੀਜ਼ਾਂ ਸੰਭਵ ਹੋਣਗੀਆਂ?
ਬਿਲਕੁਲ ਜੀ, ਸ਼ਰਦਾਈ ਦਾ ਲੰਗਰ ਨਾਲ ਸੰਭਵ ਹੋਏਗਾ, ਭਾਵੇਂ ਕੁਛ ਟਾਈਮ ਵਾਸਤੇ ਹੋਵੇ। ਬਾਕੀ ਮਹਾਂਪੁਰਖਾਂ ਨੇ ਲੰਗਰ ਲਾਉਣਾ, ਇਹਨਾਂ ਦੀਆਂ ਤਾਂ ਬਹੁਤ ਘਾਲ ਸੇਵਾ ਬਹੁਤ ਵੱਡੀ ਹੈ। ਆਪਾਂ ਤਾਂ ਥੋੜ੍ਹੇ ਸਮੇਂ ਵਾਸਤੇ ਜਾਵਾਂਗੇ ਦਰਸ਼ਨ ਕਰਨ ਵਾਸਤੇ, ਰਾਮ ਭਗਵਾਨ ਜੀ ਦੇ ਉੱਥੇ ਜ਼ਰੂਰ ਜਾਵਾਂਗੇ, ਦਰਸ਼ਨ ਕਰਕੇ ਆਵਾਂਗੇ ਸੰਗਤਾਂ ਦੇ, ਤੇ ਜਿੰਨਾ ਦਿਨ ਟਾਈਮ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਬਰਕਤ ਕੀਤੀ ਜ਼ਰੂਰ ਪਹੁੰਚਾਂਗੇ।
ਨਹੀਂ, ਉੱਥੇ ਜਿਹੜਾ ਹੈਗਾ ਗੁਰੂ ਦਾ ਖਾਲਸਾ ਜਿਹੜਾ ਲੰਗਰ ਲਗਾਉਣ ਜਾ ਰਿਹਾ, ਉੱਥੇ ਘੋੜਿਆਂ ਦੀ ਵਿਵਸਥਾ, ਕਿਉਂਕਿ 1000 ਕਿਲੋਮੀਟਰ ਦੂਰ ਹੈ, ਉੱਥੇ ਘੋੜਿਆਂ ਦਾ ਪਹਿਰਾ ਨਹੀਂ ਹੋਣਾ, ਕਿਉਂਕਿ ਉੱਥੇ ਜਿਹੜਾ ਹੈਗਾ ਇੱਕ ਪ੍ਰੋਟੋਕੋਲ ਹੈ, ਉਹਨੂੰ ਅਸੀਂ ਅਡਾਪਟ ਕਰਕੇ ਲੈ ਕੇ ਜਾਂਦੇ ਹਾਂ।
ਹੂੰ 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 ਹੂੰ
ਤੁਸੀਂ ਬਹੁਤ ਸਾਰੇ ਜਿਹੜੇ ਜੰਗੀ ਸ਼ਾਸਤਰ ਉਹਨਾਂ ਨੂੰ ਨਹੀਂ ਤੁਸੀਂ ਨਾਲ ਕੈਰੀ ਕਰ ਸਕਦੇ। ਉਹ ਚੀਜ਼ਾਂ ਨੂੰ ਸਾਰੇ ਜੋ ਸਾਨੂੰ ਇੰਸਟਰਕਸ਼ਨਸ ਨੇ ਉੱਪਰ ਗੌਰਮੈਂਟ ਦੀਆਂ ਜਾਂ ਰਾਮ ਮੰਦਰ ਵੱਲੋਂ ਨੇ, ਉਹਨਾਂ ਨੂੰ ਹੀ ਫੋਲੋ ਕਰਕੇ ਚੱਲਣਾ।
ਹੂੰ। ਮਤਲਬ ਜਿਹੜੀ ਜਥੇਦਾਰ ਦੀ ਪੂਰੀ ਇੱਕ ਅਸੀਂ ਕਹਿ ਸਕਦੇ ਹਾਂ, ਜਿਵੇਂ ਚਲੋ ਇੰਗਲਿਸ਼ ਅਸੀਂ ਡਰੈਸ ਕਹੀਏ ਜਾਂ ਇੱਕ ਜੋ ਜਥੇਦਾਰ ਦਾ ਪ੍ਰੋਟੋਕੋਲ ਹੁੰਦਾ ਵੀ ਜਥੇਦਾਰ ਜਿਹੜੀਆਂ ਚੀਜ਼ਾਂ ਸਾਡੇ ਗੁਰੂ ਸਿੰਘਾਂ ਨੇ ਸਾਜੀਆਂ ਹੈਗੀਆਂ ਨੇ, ਉਹ ਚੀਜ਼ਾਂ ਤਾਂ ਤੁਸੀਂ ਨਾਲ ਲੈ ਕੇ ਜਾਓਗੇ?
ਉਹ ਤਾਂ ਕਦੇ ਮੰਨ ਲਓ ਆਖਰੀ ਸਵਾਸਾਂ ਤੱਕ ਨਾਲ ਹੀ ਰਹਿੰਦੀਆਂ ਨੇ।
ਹੂੰ ਹੂੰ
ਜਿਹੜਾ ਗੁਰੂ ਦਾ ਖਾਲਸਾ, ਜਿਹੜਾ ਗੁਰੂ ਦੇ ਸਿੰਘ ਨੇ ਜਿਹੜੀ ਸਾਡੇ ਉਹ ਤਾਂ ਮਰਨ ਤੱਕ ਨਾਲ ਹੀ ਵਿਚਰਦੀਆਂ ਨੇ।
ਹੂੰ। ਖਾਲਸਾ ਜੀ, ਬਾਬਾ ਜੀ ਨੇ ਪਿਛਲੇ ਸਮੇਂ ਬਾਬਾ ਫਕੀਰ ਜਿਨ੍ਹਾਂ ਦਾ ਜ਼ਿਕਰ ਹੋਇਆ ਸੀ, ਤਾਂ ਕਾਫੀ ਲੋਕਾਂ ਦੇ ਵੀ ਸਵਾਲ ਹੈਗਾ ਸੀ ਕਿ ਬਾਬੇ ਫਕੀਰ ਦੇ ਜਿਹੜੇ ਜਿਨ੍ਹਾਂ ਦੇ ਉੱਤੇ ਦੱਸਿਆ ਗਿਆ ਕਿ ਜਿਸ ਸਮੇਂ ਰਾਮ ਮੰਦਰ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਇੱਕ ਜ਼ਿਕਰ ਕੀਤਾ ਜਾਂਦਾ ਹੈ, ਤੇ ਇਹਨਾਂ ਨਾਲ ਕਈ ਗੱਲਾਂ ਵੀ ਹੋਈਆਂ ਸੀ। ਕਈਆਂ ਨੇ ਕਿਹਾ ਕਿ ਤੁਸੀਂ ਉਹਨੂੰ ਆਪਣੀ ਪੀੜ੍ਹੀ ਨਾਲ ਜੋੜ ਰਹੇ ਹੋ, ਤਾਂ ਪਹਿਲਾਂ ਤਾਂ ਇਹ ਗੱਲਾਂ ਸਾਹਮਣੇ ਨਹੀਂ ਆਈਆਂ ਹੋਣ।
ਵੇਖੋ, ਮਾਂ ਪਿਓ ਦਾ nihang singh ਹੋਣਾ ਕੋਈ ਗੁਨਾਹ ਥੋੜ੍ਹੀ ਹੈ ਜੀ।
ਜਿਹਨਾਂ ਦੇ ਮਾਤਾ ਪਿਤਾ nihang singh ਕੋਈ ਗੁਨਾਹ ਨਹੀਂ ਹੈ। ਜਿਸ ਦਾ ਮਾਂ ਬਾਪ nihang singh, ਉਸ ਨੂੰ nihang singh ਕਹੇਗਾ ਨਾ ਜੀ। ਤੇ ਇਹਦੇ ਵੱਡ ਵਡੇਰੇ nihang singh ਨੇ, ਤਾਂ ਉਹਨੂੰ ਕਹਿਣ ਵਿੱਚ ਕੋਈ ਗੁਨਾਹ ਵੀ ਕੋਈ ਨਹੀਂ ਗਾ।
ਪਰ ਉਹ ਅੱਠਵੀਂ ਪੀੜ੍ਹੀ ਕਹਿ ਰਹੇ ਨੇ, ਅੱਠਵੀਂ ਪੀੜ੍ਹੀ ਦੀ ਕੋਈ ਲੋਕ ਕਈ ਚੈਨਲ 'ਤੇ ਅਸੀਂ ਦੇਖਿਆ, ਕਈ ਕਹਿੰਦੇ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗੇ ਨੇ ਬਾਬੇ ਫਕੀਰ ਦੇ, ਤੁਸੀਂ ਉਹਨਾਂ ਦੇ ਵੰਸ਼ਜ ਹੈਗੇ ਹੋ। ਅੱਠਵੀਂ ਪੀੜ੍ਹੀ ਬਹੁਤ ਇੱਕ ਅਸੀਂ ਕਹਿ ਦਈਏ ਵੀ ਲਗਭਗ 500-600 ਸਾਲ ਦੀ ਅਸੀਂ ਗੱਲ ਕਰੀਏ ਤਾਂ।
ਨਹੀਂ ਜੀ, ਹੁਣ ਅਸੀਂ ਕਹੀਏ ਜੀ ਅਸੀਂ ਪੀੜ੍ਹੀ ਦਰ ਪੀੜ੍ਹੀ nihang singh ਆ, ਤਾਂ ਉਸ ਦੇ ਬਾਰੇ ਵੀ ਤੁਸੀਂ ਕੰਟਰੋਵਰਸੀ ਕਰੋਗੇ, ਤੁਹਾਨੂੰ ਕਿਸੇ ਲਿਖ ਕੇ ਦਈਏ? ਅਸੀਂ ਕਿਸੇ ਦੇ ਕੋਈ ਜਾਮਨ ਥੋੜ੍ਹੀ ਆ, ਕਿਸੇ ਤੋਂ ਅਸੀਂ ਪਰਮਿਸ਼ਨ ਥੋੜ੍ਹੀ ਲੈਣੀ ਹੈ, ਕਿਸੇ ਨੂੰ ਲਿਖ ਕੇ ਦਈਏ ਕਿ ਮੈਂ ਬਾਬੇ ਅਮੀਰ ਸਿੰਘ ਦਾ ਲੜਕਾ ਵਾਂ, ਮੈਂ ਬਾਬਾ ਭਗਵਾਨ ਸਿੰਘ ਦਾ ਪੋਤਾ ਵਾਂ। ਉਹ ਤਾਂ ਜੋ ਮੇਰਾ ਅੰਸ਼ ਵੰਸ਼ ਹੈ ਉਹੀ ਰਹਿਣਾ, ਉਹਨੂੰ ਕੌਣ ਬਦਲ ਸਕਦਾ?
ਬਾਬਾ ਫਕੀਰ ਸਿੰਘ ਦਾ ਜਿਵੇਂ ਇਹਨਾਂ ਨੇ ਦੱਸਿਆ ਉਸ ਦਿਨ, ਚਲੋ ਅਸੀਂ ਵੀ ਸੁਣਿਆ, ਤੁਸੀਂ ਕਿੰਨਾ ਕੁ ਉਹਨਾਂ ਦੀ ਜਿਹੜੀਆਂ ਪੁਰਾਣੀਆਂ ਚੀਜ਼ਾਂ ਬਾਰੇ, ਗੱਲਾਂ ਬਾਰੇ ਜਾਣਦੇ ਹੋ?
ਮੇਰੀ ਤਾਂ ਆਪਣੀ ਉਮਰ ਸਾਰੀ 52 ਸਾਲ ਹੈ, ਮੈਂ ਕਿਸੇ ਨੂੰ ਕੀ ਦੱਸ ਸਕਦਾ ਜੀ। ਉਹ ਤਾਂ ਜੋ ਪੁਰਾਤਨ ਮਹਾਂਪੁਰਖਾਂ ਦੇ ਬਚਨ ਨੇ, ਪੁਰਾਤਨ ਮਹਾਂਪੁਰਖ ਹੀ ਦੱਸ ਸਕਦੇ ਨੇ। ਮੈਂ ਤਾਂ ਆਪਣੀ ਹੀ ਕਹਾਣੀ ਦੱਸ ਸਕਦਾ ਕਿ ਮੈਂ 52 ਸਾਲ 'ਚ ਕੀ ਕੀਤਾ ਅਤੇ ਕੀ ਨਹੀਂ ਕੀਤਾ। ਇੱਥੋਂ ਤਾਂ ਦਾ ਸਭ ਕੁਛ ਪਰਮੇਸ਼ਰ ਦੇ ਹੱਥ ਹੀ ਹੈ ਨਾ ਜੀ।
ਬਿਲਕੁਲ ਬਿਲਕੁਲ। ਸੋ ਬਾਬਾ ਜੀ, ਤੁਸੀਂ ਹੁਣ ਜਿਹੜਾ ਚਲੋ ਲੰਗਰ ਦਾ ਹੈਗਾ ਤੇ ਮਤਲਬ ਅਕਸਰ ਚਲੋ BJP government ਵੀ ਹੈਗੀ ਹੈ, ਸੈਂਟਰ 'ਚ ਹੈਗੀ ਹੈ, ਸਾਰੀ ਜਿਹੜੀ ਗੱਲਬਾਤ ਉਹਨਾਂ ਨਾਲ ਵੀ ਹੋਈ ਹੈ ਲੰਗਰ ਨੂੰ ਲੈ ਕੇ ਸਾਰੀ ਹੁਣ?
ਦੇਖੋ, ਗੌਰਮੈਂਟ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਉੱਥੇ ਟਰਸਟ ਹੈ, ਸ਼੍ਰੀ ਰਾਮ ਮੰਦਰ ਟਰਸਟ ਹੈ।
ਅੱਛਾ ਜੀ ਜੀ।
ਟਰਸਟ ਵੱਲੋਂ ਜਿਹੜਾ ਹੈਗਾ ਇਹ ਪ੍ਰੋਗਰਾਮ ਹੈ।
ਹੂੰ
ਠੀਕ ਹੈ, ਉੱਥੇ ਪ੍ਰਧਾਨ ਮੰਤਰੀ ਜੀ ਜਾਂ BJP ਜਿਹੜਾ ਹੈਗਾ ਉਹਨਾਂ ਦਾ ਆਪਣਾ ਇੱਕ ਵੱਖਰਾ ਰੋਲ ਆ।
ਹੂੰ ਹੂੰ ਹੂੰ
ਸਾਡਾ ਸਰਕਾਰ ਦੇ ਨਾਲ ਨਹੀਂ ਸੰਬੰਧ, ਸਾਡਾ ਉੱਥੇ ਟਰਸਟ ਦੇ ਨਾਲ ਸੰਬੰਧ ਹੈ।
ਹੂੰ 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 ਹੂੰ
ਸੋ ਉਹ ਟਰਸਟ ਜਿਹੜਾ ਹੈਗਾ ਉਹਦੇ ਵੱਲੋਂ ਸਾਨੂੰ ਬਕਾਇਦਾ ਸਾਨੂੰ ਮਨਜ਼ੂਰੀ ਦਿੱਤੀ ਹੈ, ਸਾਨੂੰ ਉੱਥੇ ਇਨਵਾਈਟ ਵੀ ਕੀਤਾ ਗਿਆ ਹੈਗਾ।
ਹੂੰ ਹੂੰ ਹੂੰ
ਸੋ ਇਹ ਸਾਰੇ ਵਿੱਚ ਉਹ ਬਕਾਇਦਾ ਜਿਹੜੀਆਂ ਗੱਲਾਂ ਨੂੰ ਅੱਜ ਲੋਕ ਕਰਦੇ ਨੇ, ਇਹਨਾਂ ਚੀਜ਼ਾਂ ਨੂੰ ਇਹ ਆਲਰੇਡੀ ਸਾਰੀ ਗੌਰਮੈਂਟ ਆ, ਕਿਸੇ ਨੂੰ ਪ੍ਰੂਫ ਹੋ ਚੁੱਕੀਆਂ ਨੇ, ਇਹਦੇ ਵਿੱਚ ਕਿਸੇ ਦੀ ਕੋਈ ਮੰਨ ਲਓ ਇੰਸਟਰਕਸ਼ਨ ਨਹੀਂ ਹੈਗੀ।
ਹੂੰ ਹੂੰ ਹੂੰ। ਇੰਨੀਆਂ ਵੱਡੀਆਂ ਇੰਟਰਵਿਊ ਤੁਹਾਡੀਆਂ ਹੋਈਆਂ, ਇੰਨੇ ਅੱਜ ਅਸੀਂ ਕਹੀਏ ਕਿ ਹਰ ਇੱਕ ਚੈਨਲ ਨੇ ਤੁਹਾਡੇ ਤੱਕ ਪਹੁੰਚ ਕੀਤੀ, ਕੁਝ ਚੈਨਲ 'ਤੇ ਬਹੁਤ ਜ਼ਿਆਦਾ ਕੰਟਰੋਵਰਸੀ ਵੀ ਗੱਲਾਂ ਹੋਈਆਂ ਨੇ। ਚਲੋ ਹਰ ਜਦੋਂ ਇਨਸਾਨ ਜੰਮਦਾ ਤੇ ਨਾਲ ਕੰਟਰੋਵਰਸੀ ਲੈ ਕੇ ਜਾਂਦਾ, ਚਲੋ ਜਿਹੜਾ ਬੰਦਾ ਚੰਗੇ ਕੰਮ ਕਰਦਾ ਉਸ ਦੇ ਉੱਪਰ ਹਮੇਸ਼ਾ ਚਿੱਕੜ ਵੀ ਉਛੇੜਿਆ ਜਾਂਦਾ ਹੈ। ਤੇ ਕਿਸੇ ਜਥੇ ਦਾ ਕਿਸੇ ਦਾ ਫੋਨ ਆਇਆ, ਕਿਸੇ ਨੇ ਕੋਈ ਕਿਹਾ ਹੋਵੇ ਤੁਸੀਂ ਕਿਹੜੇ ਚੱਕਰਾਂ 'ਚ ਪਏ?
ਦੇਖੋ, ਵੱਖ-ਵੱਖ ਚੈਨਲਾਂ 'ਤੇ ਮਾਧਿਅਮ ਦੇ ਰਾਹੀਂ ਲੋਕਾਂ ਨੇ ਸਾਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ, ਚਾਹੇ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਆ।
ਹੂੰ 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 ਹੂੰ
ਉਹ ਸਾਰੀਆਂ ਚੀਜ਼ਾਂ ਔਨਲਾਈਨ ਨੈੱਟ 'ਤੇ ਪਈਆਂ ਨੇ ਕਿ ਉਹ ਕੌਣ ਲੋਕ ਨੇ ਜਿਹੜੇ ਸਾਨੂੰ ਡਰਾਉਣਾ ਚਾਹੁੰਦੇ ਨੇ, ਸਮਝਾਉਣਾ ਚਾਹੁੰਦੇ ਨੇ, ਦੱਬਣਾ ਚਾਹੁੰਦੇ ਨੇ।
ਹੂੰ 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 ਹੂੰ
ਇਹ ਚੀਜ਼ਾਂ ਨੂੰ ਮੰਨ ਲਓ ਡਾਇਰੈਕਟ ਹੀ ਲੋਕ ਆ ਕੇ ਆਪਣੇ ਆਪਣੇ ਵੱਖ-ਵੱਖ ਮਾਧਿਅਮ ਦੇ ਰਾਹੀਂ ਬੋਲਦੇ ਨੇ ਅਤੇ ਸਮੇਂ ਦੇ ਨਾਲ ਨਾਲ ਉਹ ਲੋਕਾਂ ਦਾ ਵੀ ਜਵਾਬ ਜਿਹੜਾ ਹੈਗਾ ਕਾਨੂੰਨੀ ਲੀਗਲ ਸੈੱਲ ਦੇ ਰਾਹੀਂ ਦਿੱਤਾ ਜਾਏਗਾ।
ਹੂੰ ਹੂੰ। ਮਤਲਬ ਉਹਦੇ ਵਿੱਚ ਕੁਝ ਮਤਲਬ ਫੋਨ ਕਾਲ ਜਾਂ ਕੁਝ ਮੈਸੇਜ ਤੁਹਾਡੇ ਤੱਕ ਮਤਲਬ ਪਹੁੰਚੇ ਨੇ, ਅਸੀਂ ਜਦੋਂ ਦੀਆਂ ਮਤਲਬ ਤੁਹਾਡੀ ਇੰਟਰਵਿਊ ਚੱਲ ਰਹੀਆਂ ਨੇ ਜਾਂ ਉਸ ਤੋਂ ਪਹਿਲਾਂ ਦੀ ਗੱਲਾਂ ਬਾਤ ਹੋਈਆਂ?
ਹਾਂ, ਅਕਸਰ ਜਿਹੜੇ ਕਾਲਸ ਦੀ ਵੀ ਆਈਆਂ ਨੇ, ਉਸ ਤੋਂ ਬਿਨਾਂ ਜਿਹੜੇ ਡਾਇਰੈਕਟ ਨਹੀਂ ਇਨਡਾਇਰੈਕਟਸ ਜਿਹੜੇ ਹੈਗੀਆਂ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਧਮਕੀਆਂ ਜਾਂ ਡਰਾਉਣਾ ਜਾਂ ਵੱਖ-ਵੱਖ ਢੰਗਾਂ ਦੇ ਨਾਲ ਉਲਝਾਉਣਾ, ਇਹ ਕੀਤਾ ਗਿਆ।
ਹੂੰ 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 ਹੂੰ
ਪ੍ਰੋਪੋਗੰਡਾ ਹਰ ਬੰਦਾ ਆਪਣੇ ਲੈਵਲ 'ਤੇ ਲੱਗੇ ਵੇ ਨੇ ਕਰਨ, ਪਰ ਗੁਰੂ ਸਾਹਿਬ ਦੀ ਕਿਰਪਾ, ਆਪਾਂ ਚੜ੍ਹਦੀ ਕਲਾ ਵਿੱਚ ਆ ਅਤੇ ਲੰਗਰ ਦੀਆਂ ਤਿਆਰੀਆਂ ਪੂਰੀਆਂ ਚੜ੍ਹਦੀ ਕਲਾ ਨਾਲ ਹੋਈਆਂ ਨੇ।
ਹੂੰ। ਅਸੀਂ ਇੱਕ ਬਾਬਾ ਜੀ, ਚਲੋ ਤੁਸੀਂ ਉਸ ਦਿਨ ਆਏ ਸੀ, ਤੁਹਾਡੇ ਜਿਹੜਾ ਇੱਕ ਜਥੇਦਾਰ ਦਾ ਜਿਹੜਾ ਇੱਕ ਡਰੈਸ ਦਾ ਹੁੰਦਾ ਹੈ, ਇੱਕ ਇਹ ਵੀ ਕਲਰ ਵੀ ਹੁੰਦੇ ਨੇ, ਆਪਾਂ ਆਪਦੀ ਮਰਜ਼ੀ ਦੇ ਨਾਲ ਜਿਹੜੇ ਰੰਗ ਹੁੰਦੇ ਨੇ, ਜ਼ਿਆਦਾ ਅਸੀਂ ਕੇਸਰੀ ਦੇਖਦੇ ਹਾਂ ਜਾਂ ਅਸੀਂ ਨੀਲਾ ਬਾਣਾ ਦੇਖਦੇ ਹਾਂ ਜ਼ਿਆਦਾ।
ਦੇਖੋ, ਜਿਹੜੇ ਪਰਮਾਨੈਂਟ ਦਲ ਵਿੱਚ ਰਹਿੰਦੇ ਨੇ, ਜਿਹੜੇ ਗੁਰੂ ਕਾ ਖਾਲਸਾ ਦਲਾਂ ਦੇ ਵਿੱਚ 24 ਘੰਟੇ ਹੀ ਵਿੱਚ ਤਾਂ ਦਲ ਵਿੱਚ ਹੀ ਰਹਿੰਦਾ, ਉਹਨਾਂ ਦਾ ਇੱਕ ਆਪਣੀ ਡਰੈਸ ਹੁੰਦੀ ਆ।
ਜੀ। ਹੂੰ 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 ਹੂੰ
ਅਤੇ ਉਸ ਤੋਂ ਬਿਨਾਂ ਤੁਸੀਂ ਆਪਾਂ ਗ੍ਰਸਤ ਜੀਵਨ ਬਤੀਤ ਕਰਦੇ, ਸਾਡਾ ਆਪਣਾ ਮਨ ਹੈ, ਕਿਉਂਕਿ ਸਭੇ ਰੰਗ ਨੇ ਜਿਹੜੇ ਸੁਹਾਵਣੇ ਨੇ, ਇਹ ਪਰਮਾਤਮਾ ਦੀ ਹੀ ਇਹਦੇ ਵਿੱਚ ਦੇਣ ਹੈ, ਇਹ ਕੋਈ ਕਿਸੇ ਦਾ ਕੋਈ ਉਹ ਨਹੀਂ ਹੈਗਾ।
ਹੂੰ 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 ਹੂੰ। ਮਾਲਾਂ ਬਾਬਾ ਜੀ ਤੁਹਾਡੇ ਪਾਈਆਂ ਹੋਈਆਂ ਨੇ, ਇਹਨਾਂ ਦਾ ਕੋਈ ਵੱਖਰਾ ਸੰਦੇਸ਼ ਵੀ ਹੈਗਾ ਹੈ? ਤੁਸੀਂ ਜਾਂ ਇੱਕ ਧਰਮਾਂ ਨੂੰ ਲੈ ਕੇ ਤੁਸੀਂ ਪਾਈਆਂ ਹੋਈਆਂ ਨੇ, ਮਤਲਬ ਅਸੀਂ ਅਲੱਗ-ਅਲੱਗ ਤੁਹਾਡੇ ਗੱਲ ਦੇ ਵਿੱਚ ਕੁਛ ਅਸੀਂ ਜਾਣਨਾ ਚਾਹਾਂਗੇ ਇਹਨਾਂ ਬਾਰੇ ਵੀ।
ਦੇਖੋ, ਮਾਲਾ ਜਿਹੜੀ ਹੈ ਇਹ ਸਾਲੀਗ੍ਰਾਮ ਜੀ ਦੀ ਮਾਲਾ।
ਜੀ ਜੀ।
ਸਾਲੀਗ੍ਰਾਮ ਇੱਕ ਪਵਿੱਤਰ ਪੱਥਰ ਕਹਿ ਸਕਦੇ ਹਾਂ ਤੁਸੀਂ ਉਹਨੂੰ, ਇੱਕ ਰੂਪ ਕਹਿ ਸਕਦੇ ਹੋ ਜੋ ਬਹੁਤ ਅਦਭੁਤ ਮੰਨਿਆ ਜਾਂਦਾ।
ਹੂੰ ਹੂੰ ਹੂੰ
ਸੋ ਇਹ ਇਹਨਾਂ ਦੀ ਆਪਣੀ ਖੇਡ ਹੈ, ਠੀਕ ਨਹੀਂ।
ਹੂੰ
ਅਗਰ ਕੋਈ ਕਿਸੇ ਧਰਮ ਦੇ ਵਿੱਚ ਕੋਈ ਚੰਗੀ ਚੀਜ਼ ਤੁਹਾਨੂੰ ਲੱਗਦੀ ਆ, ਅਗਰ ਤੁਸੀਂ ਕਿਸੇ ਦੀ ਪਿਆਰ ਨਾਲ ਪਹਿਨੀ ਆ ਤਾਂ ਉਹ ਚੰਗੀ ਗੱਲ ਹੈ।
ਹੂੰ ਹੂੰ ਹੂੰ। ਬਿਲਕੁਲ, ਜਿੱਥੇ ਅਸੀਂ ਵੱਡੇ ਪੱਧਰ 'ਤੇ ਗੱਲ ਕਰੀਏ, ਉੱਥੇ ਜਦੋਂ ਹੁਣ ਮੁਸਲਮਾਨ ਸਮਾਜ ਵੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਦਿਹਾੜੇ ਚੱਲੇ, ਉੱਥੇ ਅਸੀਂ ਕਈ ਮੁਸਲਮਾਨ ਭਾਈਚਾਰੇ ਨੇ ਵੀ ਲੰਗਰ ਲੰਗਾਏ, ਕਈ ਉੱਥੇ ਹੋਰ ਭਾਈਚਾਰੇ ਜਿਹੜੇ ਪਹੁੰਚੇ, ਤਾਂ ਤੁਸੀਂ ਕਿਵੇਂ ਸਮਝਦੇ ਹੋ ਸਾਰੇ ਜਿਹੜੇ ਭਾਈਚਾਰੇ ਹੈਗੇ ਨੇ ਉਹਨਾਂ ਨੂੰ ਨਾਲ ਲੈ ਕੇ ਹਮੇਸ਼ਾ ਚੱਲਦੇ ਹੋ ਜਾਂ ਕਿਸੇ ਨਾਲ ਤੁਹਾਡੇ ਵੀ ਮਨ 'ਚ ਆਸ਼ੰਕਾ ਰਹਿੰਦੀ ਕਿਸੇ ਭਾਈਚਾਰੇ ਨੂੰ ਲੈ ਕੇ?
ਦੇਖੋ, ਮੇਰੀ ਕਿਸੇ ਪ੍ਰਤੀ ਕੋਈ ਸ਼ੰਕਾ ਨਹੀਂ, ਕੋਈ ਹਰ ਇੱਕ ਬੰਦੇ ਦਾ ਆਪਣਾ ਮਨ ਹੈ, ਆਪਣੀ ਸੋਚ ਹੈ, ਆਪਣੇ ਵਿਚਾਰ ਨੇ।
ਹੂੰ ਹੂੰ
ਲੋਕਤੰਤਰ ਦਾ ਇਹ ਦੇਸ਼ ਹੈ ਜਿੱਥੇ ਤੁਸੀਂ ਆਪਣਾ ਲੋਕਤੰਤਰ ਦੇ ਰਾਹੀਂ ਤੁਸੀਂ ਆਪਣੀ ਆਵਾਜ਼ ਨੂੰ ਰੱਖ ਸਕਦੇ ਹੋ।
ਹੂੰ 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 ਹੂੰ
ਸਾਡੇ ਪੁਰਖਿਆਂ ਨੇ ਜੋ ਉੱਥੇ ਕੀਤਾ, ਅਸੀਂ ਉਸੇ ਪਰੰਪਰਾ ਨੂੰ ਅੱਗੇ ਲੈ ਕੇ ਚੱਲੇ। ਜੋ ਸਾਡੇ ਗੁਰੂਆਂ ਨੇ, ਸਾਡੇ ਰਹਿਬਰਾਂ ਨੇ ਜੋ ਸਾਨੂੰ ਉਪਦੇਸ਼ ਦਿੱਤਾ, ਸਾਂਝੀ ਵਾਰਤਾ ਦੀ ਜੋ ਗੱਲ ਕੀਤੀ ਹੈ, ਅਸੀਂ ਉਹਦਾ ਜਿਹੜਾ ਮੈਸੇਜ ਜਿਹੜਾ ਹੈਗਾ ਉਹ ਦੁਨੀਆ ਤੱਕ ਲੈ ਕੇ ਜਾਣ ਦੀ ਇੱਕ ਕੋਸ਼ਿਸ਼ ਹੈਗੀ ਆ।
ਹੂੰ ਹੂੰ। ਮਤਲਬ ਜਦੋਂ ਹੁਣ ayodheya ਦੇ ਲੰਗਰ ਦੀ ਸੇਵਾ ਤੁਹਾਡੀ ਲੱਗੀ ਹੈ ਜਾਂ ਤੁਸੀਂ ਲੰਗਰ ਲਾਉਣ ਜਾ ਰਹੇ ਹੋ, ਹੁਣ ਇੱਕ ਲੱਗਿਆ ਵੀ ਜਿਹੜੇ ਸਾਡੇ ਪੁਰਖਿਆਂ ਨੇ ਉੱਥੇ ਜੋ ਇੱਕ ਆਪਦਾ ਅਸੀਂ ਕਹਿ ਦਈਏ ਇੱਕ ਸਮਾਂ ਦਿੱਤਾ, ਉਸ ਤੋਂ ਬਾਅਦ ਜੋ ਵੱਡੀਆਂ ਉਹਨਾਂ ਦੇ ਤੁਸੀਂ ਕਹਿ ਰਹੇ ਸੀ ਉਹਨਾਂ ਨੂੰ ਸਜ਼ਾ ਤੱਕ ਵੀ ਜਿਹੜੀ ਉਹਨਾਂ ਨੇ ਤਸ਼ੱਦਦ ਵੀ ਹੋਇਆ, ਤੇ ਹੁਣ ਸ਼ਾਂਤੀ ਮਿਲੇਗੀ ਇਸ ਚੀਜ਼ ਨੂੰ ਲੈ ਕੇ ਵੀ ਉੱਥੇ ਲੰਗਰ ਲਾ ਕੇ ਹੁਣ ਕਿਤੇ ਨਾ ਕਿਤੇ ਉਹਨਾਂ ਦੀ ਉਹਨਾਂ ਦੀ ਅਸੀਂ ਮਤਲਬ ਪੀੜ੍ਹੀ 'ਚ ਹੈਗੇ ਹਾਂ ਤੇ ਸਾਡੇ ਪਰਿਵਾਰ ਦੇ ਹੋਰ ਵੀ ਇੱਕ ਵੱਡਾ।
ਦੇਖੋ, ਸਾਨੂੰ ਆਪਣੇ ਬਜ਼ੁਰਗਾਂ 'ਤੇ, ਆਪਣੇ ਪਰਿਵਾਰ 'ਤੇ ਹਮੇਸ਼ਾ ਪ੍ਰਾਊਡ ਰਹਿਣ ਦਾ ਅਤੇ ਸਾਨੂੰ ਮਾਣ ਆ ਕਿ ਅਸੀਂ ਉਸ ਪਰਿਵਾਰ 'ਚ ਪੈਦਾ ਹੋਏ ਹਾਂ ਅਤੇ ਜਿਹਨੂੰ ਸਮੇਂ ਦੀਆਂ ਗੌਰਮੈਂਟਾਂ ਨੇ ਆਪਣੇ ਪੇਜਾਂ 'ਤੇ ਪਾ ਕੇ, ਜੇ ਤੁਸੀਂ BJP ਦੀ ਗੱਲ ਕਰਦੇ ਹੋ, ਉਹਨੇ ਟਵੀਟ ਕੀਤਾ, ਆਪਣੇ Facebook 'ਤੇ, YouTube 'ਤੇ, ਵੱਖ-ਵੱਖ ਮਾਧਿਅਮ ਰਾਹੀਂ ਕਿਹਾ।
ਹੂੰ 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 ਹੂੰ
ਹੋਰ ਵੀ ਬੇਅੰਤ ਸੰਸਥਾਵਾਂ ਨੇ ਜੋ ਨੈਸ਼ਨਲ ਚੈਨਲਸ ਨੇ, ਉਹਨਾਂ ਨੇ ਇਸ ਚੀਜ਼ ਨੂੰ ਐਕਸੈਪਟ ਕੀਤਾ ਅਤੇ ਲੋਕਾਂ ਨੂੰ ਦੱਸਿਆ ਕਿ ਅਸੀਂ ਉਹਨਾਂ ਦੀ ਵੰਸ਼ ਵਿੱਚ ਹਾਂ।
ਹੂੰ ਹੂੰ
ਤਾਂ ਇਹਦੇ ਨਾਲ ਇਕੱਲਾ ਮੇਰਾ ਨਹੀਂ, ਪੂਰੀ ਕੌਮ ਦਾ ਹੀ ਸਾਡਾ ਮਾਣ ਵੱਧਦਾ, ਕਿਉਂਕਿ 100 ਕਰੋੜ ਤੋਂ ਵੱਧ ਜਿਹੜੀ ਸਾਡੀ ਪਬਲਿਕ ਆ, ਉਹ ਸਨਾਤਨ ਧਰਮ ਦੇ ਨਾਲ ਜੁੜੀ ਹੋਈ ਲੋਕ ਨੇ।
ਹੂੰ ਹੂੰ ਹੂੰ
ਉਹਨਾਂ ਦੇ ਵਿੱਚ ਬਹੁਤ ਇੱਕ ਅੱਛਾ ਮੈਸੇਜ ਗਿਆ ਕਿ ਜੋ ਬੜਾ ਪ੍ਰੇਮ ਬਖਸ਼ਦੇ ਨੇ, ਉਹਨਾਂ ਦਾ ਮੰਨ ਲਓ ਸਾਡੇ ਨਾਲ ਇੱਕ ਵੱਖਰੀ ਅਟੈਚਮੈਂਟ ਉਹ ਫੀਲ ਕਰਦਾ ਮੈਂ।
ਹੂੰ। ਸਨਾਤਨ ਤੇ ਸਿੱਖ ਭਾਈਚਾਰੇ ਨੂੰ ਤੁਸੀਂ ਆਪਸ ਵਿੱਚ ਕਿਵੇਂ ਜੋੜ ਕੇ ਦੇਖਦੇ ਹੋ? ਕਿੰਨਾ ਕੁ ਮਤਲਬ ਜਿਹੜਾ ਰਿਸ਼ਤਾ ਹੈਗਾ ਉਸ ਨੂੰ ਤੁਸੀਂ ਕਿਵੇਂ ਆਪਦੇ ਸ਼ਬਦਾਂ 'ਚ ਬਿਆਨ ਕਰਦੇ ਹੋ?
ਦੇਖੋ, ਸਿੱਖ ਜਿਹੜਾ ਸਦੀਆਂ ਤੋਂ ਉਹ ਜੋ ਜੰਮਦਾ, ਉਹ ਸਿੱਖ ਹੀ ਪੈਦਾ ਹੁੰਦਾ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਇਹਨੂੰ ਵੱਖ-ਵੱਖ ਰੂਪਾਂ ਨਾਲ ਕਿਸੇ ਨੇ ਜਾਣਨਾ, ਕੋਈ ਇਹਦੇ 'ਚ ਕੁਛ ਨਿਕਲਣਾ, ਕੋਈ ਕਿਵੇਂ ਨਿਕਲਣਾ। ਇਹ ਹੈ ਸਾਡਾ ਜਿਹੜਾ ਰਿਸ਼ਤਾ ਜਿਹੜਾ ਹੈਗਾ, ਸ਼ੁਰੂ ਤੋਂ ਸਾਡਾ ਇਹ ਰਿਸ਼ਤਾ ਰਿਹਾ। ਇਸ ਦੇਸ਼ ਦੇ ਅਸੀਂ ਵਾਸੀ ਹਾਂ, ਇਸ ਮਿੱਟੀ 'ਚੋਂ ਪੈਦਾ ਹੋਏ ਹਾਂ ਅਸੀਂ ਇੱਥੇ ਹੀ ਪੈਦਾ ਹੋਏ ਅਤੇ ਇੱਥੇ ਹੀ ਮਰ ਜਾਣਾ।
ਹੂੰ ਹੂੰ। ਬਿਲਕੁਲ ਬਿਲਕੁਲ। ਬਾਬਾ ਜੀ, ਤੁਹਾਡੇ ਇਹ ਖੰਡਾ ਸਾਹਿਬ ਹੈਗਾ ਤੇ ਥੱਲੇ ਜਿਹੜਾ ਇਹ ਤਾਂਬੇ ਦਾ ਹੈਗਾ, ਜਿਹੜੀ ਥੱਲੇ ਤਾਰ ਵਗੈਰਾ ਲੱਗੀ ਹੋਈ ਹੈ?
ਇਹਨੂੰ ਕਹਿੰਦੇ ਨੇ ਚੰਦ ਤੋੜਾ।
ਅੱਛਾ ਜੀ।
ਜਿਹੜਾ ਇਹ ਹੈ, ਇਹ ਚੰਦ ਹੈ, ਇਹਨੂੰ ਤੋੜਾ ਕਹਿੰਦੇ ਨੇ। ਤੋੜੇ ਦੇ ਨਾਲ ਬੰਨਿਆ ਇਹ ਤਾਂਬੇ ਨਾਲ।
ਅੱਛਾ
ਵੱਖ-ਵੱਖ ਧਾਤਾਂ ਦੇ ਤੋੜੇ ਹੁੰਦੇ ਨੇ, ਕਿਸੇ ਕੋਲ ਕਿਸੇ ਦਾ ਤੋੜਾ, ਕੋਈ ਕਿਸੇ ਦਾ ਤੋੜਾ।
ਅੱਛਾ ਜੀ।
ਇਹ ਜਿਹੜਾ ਉੱਪਰ ਜਿਹੜਾ ਹੈਗਾ, ਇਹ ਚੰਦ ਮੰਨਿਆ ਜਾਂਦਾ ਹੈਗਾ।
ਮਤਲਬ ਇਹ ਵੀ ਇੱਕ ਮਰਿਆਦਾ ਹੁੰਦੀ ਹੈ।
ਇਹ ਮਰਿਆਦਾ ਵਿੱਚ ਹੀ ਆ। ਜਿਹੜਾ ਚੰਦ ਤੋੜਾ ਜਦੋਂ ਪਾਤਸ਼ਾਹ ਸਜਾਉਂਦੇ ਸੀਗੇ, ਅਤੇ ਉਹੀ ਪਰੰਪਰਾ ਜਿਹੜੀਆਂ ਗੁਰੂ ਕੀਆਂ ਫੌਜਾਂ, ਗੁਰੂ ਕੇ ਸਿੱਖ ਜਿਹੜੇ ਨੇ, ਇਹ ਨਿਰੰਤਰ ਸਜਾਉਂਦੇ ਨੇ।
ਹੂੰ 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 ਹੂੰ। ਇੱਕ ਮੇਰਾ ਆਖਰੀ ਸਵਾਲ ਹੈਗਾ, ਅਸੀਂ ਕਈ ਸਿੱਖ ਡਲੇ ਦੀ ਪ੍ਰਸ਼ਾਦ ਦੀ ਗੱਲਬਾਤ ਹੁੰਦੀ ਹੈ, ਉਹ ਡਲੇ ਦਾ ਜਿਹੜਾ ਸੇਵਨ ਹੈਗਾ ਇਹ ਵੀ ਸਿੱਖ ਇਤਿਹਾਸ ਵਿੱਚ ਹੈਗਾ?
ਜਿਹੜੇ ਲੋਕ ਗੱਲਾਂ ਕਰਦੇ ਨੇ, ਉਹ ਅਸਲ ਦੇ ਵਿੱਚ ਸਿੱਖੀ ਤੋਂ ਵਾਂਝੇ ਨੇ। ਉਹ ਪਿੰਡਾਂ ਦੇ ਜਾਂ ਸ਼ਹਿਰਾਂ ਦੇ ਵਿੱਚ ਰਹਿਣ ਵਾਲੇ ਆਮ ਲੋਕ ਨੇ, ਜਿਨ੍ਹਾਂ ਨੇ ਸਾਰੇ ਜੀਵਨ ਆਪਣੇ ਪਰਿਵਾਰ ਨੂੰ ਹੀ ਦਿੱਤਾ ਹੁੰਦਾ, ਉਹਨਾਂ ਨੂੰ ਇਸ ਚੀਜ਼ ਬਾਰੇ ਨਹੀਂ ਗਿਆਨ ਹੁੰਦਾ।
ਹੂੰ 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 ਹੂੰ
ਜਿੱਥੇ ਅਸੀਂ ਬੈਠੇ ਇਸ ਸਮੇਂ, ਤੁਸੀਂ ਛਾਉਣੀ 'ਚ ਬੈਠੇ ਹੋ, ਤਕਰੀਬਨ ਜਿਹੜਾ ਇਹ ਪੂਰਾ ਸੈਕਟਰ ਛਾਉਣੀ ਦਾ ਰੂਪ ਲੈ ਚੁੱਕਿਆ।
ਹੂੰ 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 ਹੂੰ
ਇੱਥੇ ਜਿਹੜਾ ਹੈਗਾ ਤਕਰੀਬਨ ਪਿਛਲੇ ਲੰਬੇ ਸਮੇਂ ਤੋਂ ਆ ਕੇ ਮੰਨ ਲਓ ਵੱਖ-ਵੱਖ ਦਲ ਪੜਾਅ ਕਰਦੇ ਨੇ ਅਤੇ ਦਲਾਂ ਦੇ ਵਿੱਚ ਆਮ ਜਿਹੜਾ ਹੈਗਾ ਝਟਕਾ ਹੁੰਦਾ ਰਿਹਾ।
ਹੂੰ ਹੂੰ
ਜੇ ਮੈਂ ਕਹਾਂ ਕਿ ਆਮ ਸੰਗਤਾਂ ਨੂੰ ਕਿ ਦੇਸ਼ ਦੀ ਵੰਡ ਨੂੰ ਕੋਈ ਬਾਹਲਾ ਸਮਾਂ ਨਹੀਂ ਹੋਇਆ ਦੇਸ਼ ਨੂੰ ਅੰਗਰੇਜ਼ਾਂ ਤੋਂ ਆਜ਼ਾਦ, ਉਸ ਤੋਂ ਪਹਿਲਾਂ 400 ਸਾਲ ਪਹਿਲਾਂ ਪਿੱਛੇ ਚਲੇ ਜਾਓ, ਸਾਡੇ ਕੋਲ ਕਿੰਨੀ ਕੁ ਕਣਕ ਸੀ, ਕਿੰਨੇ ਕੁ ਤੁਸੀਂ ਬਦਾਮ ਖਾਂਦੇ ਸੀ, ਕਿੰਨਾ ਕੁ ਤੁਹਾਡੇ ਕੋਲ ਫਲ ਸੀ।
ਹੂੰ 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 ਹੂੰ
ਸੋ ਖਾਲਸਾ ਜੰਗਲਾਂ 'ਚ ਹੀ ਰਹਿੰਦਾ ਅਤੇ ਸ਼ਿਕਾਰ 'ਤੇ ਹੀ ਨਿਰਭਰ ਰਿਹਾ।
ਹੂੰ।
ਅਸੀਂ ਇੱਥੇ ਹੀ ਪੈਦਾ ਹੋਏ ਅਤੇ ਇੱਥੇ ਹੀ ਮਰ ਜਾਣਾ।
ਬਿਲਕੁਲ ਬਿਲਕੁਲ। ਬਾਬਾ ਜੀ, ਤੁਹਾਡੇ ਇਹ ਖੰਡਾ ਸਾਹਿਬ ਹੈਗਾ ਤੇ ਥੱਲੇ ਜਿਹੜਾ ਇਹ ਤਾਂਬੇ ਦਾ ਹੈਗਾ, ਜਿਹੜੀ ਥੱਲੇ ਤਾਰ ਵਗੈਰਾ ਲੱਗੀ ਹੋਈ ਹੈ?
ਇਹਨੂੰ ਕਹਿੰਦੇ ਨੇ ਚੰਦ ਤੋੜਾ।
ਅੱਛਾ ਜੀ।
ਜਿਹੜਾ ਇਹ ਹੈ, ਇਹ ਚੰਦ ਹੈ, ਇਹਨੂੰ ਤੋੜਾ ਕਹਿੰਦੇ ਨੇ। ਤੋੜੇ ਦੇ ਨਾਲ ਬੰਨਿਆ ਇਹ ਤਾਂਬੇ ਨਾਲ। ਵੱਖ-ਵੱਖ ਧਾਤਾਂ ਦੇ ਤੋੜੇ ਹੁੰਦੇ ਨੇ।
ਅੱਛਾ ਜੀ।
ਕਿਸੇ ਕੋ ਕਿਸੇ ਦਾ ਤੋੜਾ, ਕੋਈ ਕਿਸੇ ਦਾ ਤੋੜਾ। ਇਹ ਜਿਹੜਾ ਉੱਪਰ ਜਿਹੜਾ ਹੈਗਾ, ਇਹ ਚੰਦ ਮੰਨਿਆ ਜਾਂਦਾ ਹੈਗਾ।